ਹੁਣ ਦੇਖੋ, ਸਾਡਾ ਤਾਂ ਹੈਗਾ ਵਾ, ਅਹ ਅਸੀਂ ਤਾਂ ਸਾਡਾ ਜਿਹੜਾ ਪ੍ਰੋਗਰਾਮ ਸਾਨੂੰ ਦਿੱਤਾ ਹੋਇਆ ਜਥੇਬੰਦੀ, ਤੁਸੀਂ ਆਪਦਾ ਪ੍ਰੋਗਰਾਮ ਨਿਭਾਉਣਾ, ਅਸੀਂ ਆਪਦਾ, ਠੀਕ ਹੈ ਨਾ? ਸਾਡਾ ਹੈਗਾ ਵੀ ਅਸੀਂ ਅਹ, ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਜਾਣਾ ਚਾਹੁੰਦੇ ਆ ਵੀ ਤੁਸੀਂ ਸਾਨੂੰ ਜਾਣ ਦਿਓ। ਇਹ ਤੇ ਤੁਹਾਡੀ ਠੀਕ ਹੈ, ਜੇ ਜਾਣ ਦੇ ਦੋਗੇ ਤਾਂ ਸਾਡੀ ਮਿਹਰਬਾਨੀ ਹੈ, ਤੇ ਨਹੀਂ ਤਾਂ ਫਿਰ ਅਸੀਂ ਸਾਨੂੰ ਡਿਟੇਨ ਕਰਨਾ ਡਿਟੇਨ ਕਰ ਲਓ, ਨਹੀਂ ਤਾਂ ਅਸੀਂ ਫਿਰ ਇੱਥੇ ਆਪਦਾ ਰੋਸ ਪ੍ਰਦਰਸ਼ਨ, ਸਾਡਾ ਵਿਰੋਧ ਦਰਜ ਤਾਂ ਅਸੀਂ ਕਰਾਉਣਾ ਹੀ ਹੈ, ਠੀਕ ਹੈ ਨਾ? ਅਸੀਂ ਨਾਅਰੇਬਾਜ਼ੀ ਵੀ ਲਾਉਣੀ ਹੈ, ਅਸੀਂ ਦਿਖਾਰ ਵੀ ਲਾਉਣੀ ਹੈ, ਤੇ ਅਸੀਂ ਠੀਕ ਹੈ। ਉਸ ਤੋਂ ਬਾਅਦ 'ਚ ਅਸੀਂ ਜੇ ਤੁਹਾਨੂੰ ਡਿਟੇਨ ਸਾਨੂੰ ਡਿਟੇਨ ਕਰਨਾ ਕਰ ਲਓ, ਨਹੀਂ ਕਰਨਾ ਫਿਰ ਅਸੀਂ ਆਪਦਾ ਵਿਰੋਧ ਦਰਜ ਕਰਾ ਕੇ ਫਿਰ ਚੱਲ ਜਾਵਾਂਗੇ। ਇਹ ਗੇਟ ਤੇ ਜਾ ਨਹੀਂ, ਉਹ ਰੋਡ ਹੀ ਬਣ ਜਾਂਦਾ ਗੇਟ ਵਾਲਾ। ਨਹੀਂ, ਨਹੀਂ, ਟ੍ਰੈਫਿਕ ਨਹੀਂ, ਟ੍ਰੈਫਿਕ ਨਹੀਂ ਸਮੱਸਿਆ ਨਾਲ ਹੀ ਰੋਡ ਆ।
ਉਹਨਾਂ ਨੂੰ ਜਿਹੜਾ ਰੋਕਿਆ ਗਿਆ, ਅੱਗੇ ਨਹੀਂ ਜਾਣ ਦਿੱਤਾ ਗਿਆ, ਸ਼ੰਭੂ ਥਾਣੇ ਦਾ ਘਿਰਾਓ ਕਰਨ ਜਾ ਰਹੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਦਿੱਲੀ ਅੰਦੋਲਨ ਅ, ਜਿਹੜਾ ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਤੇ ਰਤਨਪੁਰਾ ਬਾਰਡਰ ਤੇ ਲੱਗਿਆ ਹੋਇਆ ਸੀ। ਅਸੀਂ ਦਿੱਲੀ ਜਾਣਾ ਚਾਹੁੰਦੇ ਸੀ, ਉੱਥੇ ਜਿਹੜੀਆਂ ਸੜਕਾਂ ਹਰਿਆਣਾ ਸਰਕਾਰ ਨੇ ਬੰਦ ਕੀਤੀਆਂ, ਉਹ ਵੀ Punjab ਦੇ ਵਿੱਚ ਆ ਕੇ। ਉਦੋਂ ਇਹ ਭਗਵੰਤ ਮਾਨ ਨਹੀਂ ਬੋਲਿਆ, ਉਹਨਾਂ ਨਾਲ ਮਿਲੀ ਭੁਗਤ ਸੀ ਇਹਨਾਂ ਦੀ। ਸ਼ਾਂਤਮਈ ਅੰਦੋਲਨ ਚੱਲ ਰਿਹਾ ਸੀ, ਸਾਡੀਆਂ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀਗੀਆਂ। ਫਿਰ ਵੀ ਇਹਨੇ ਕੇਂਦਰ ਸਰਕਾਰ ਦੇ ਮੂਹਰੇ ਲੰਬਾ ਪੈ ਕੇ, ਉਹਦੇ ਥੱਲੇ ਲੱਗ ਕੇ, ਜਦੋਂ ਇਹਨਾਂ ਨੇ ਧੋਖੇ ਦੇ ਨਾਲ ਸਾਡੇ ਕਿਸਾਨ ਜਿਹੜੇ ਮੀਟਿੰਗ ਤੇ ਸੱਦੇ ਆ, ਤੇ ਬਾਅਦ ਵਿੱਚ ਇਹਨਾਂ ਨੇ ਉੱਥੋਂ ਕਿਸਾਨ ਜਿਹੜੇ ਗਏ ਸੀਗੇ ਮੀਟਿੰਗ ਤੇ, ਉਹ ਵੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ, ਤੇ ਮੋਰਚਾ ਵੀ ਬੜੇ ਧੱਕੇ ਦੇ ਨਾਲ ਸਾਡੀਆਂ ਔਰਤਾਂ ਦੇ ਉੱਤੇ, ਸਾਡੇ ਵਰਕਰਾਂ ਦੇ ਉੱਤੇ, ਸਾਡੇ ਆਗੂਆਂ ਦੇ ਉੱਤੇ ਤਸ਼ੱਦਦ ਕਰਕੇ ਉਹ ਮੋਰਚਾ ਚੁਕਾਇਆ ਗਿਆ। ਕਿਹਾ ਕੀ ਗਿਆ ਕਿ ਇੱਥੇ ਰੋਡ ਬੰਦ ਕੀਤੇ ਹੋਏ ਆ ਕਿਸਾਨਾਂ ਨੇ, ਜਦੋਂ ਕਿ ਕਿਸਾਨਾਂ ਨੇ ਕੋਈ ਰੋਡ ਨਹੀਂ ਬੰਦ ਕੀਤੇ ਸੀਗੇ। ਉਹ ਬੰਦ ਜਿਹੜੇ ਰੋਡ ਕੀਤੇ ਸੀ ਹਰਿਆਣਾ ਸਰਕਾਰ ਨੇ ਕੀਤੇ ਸੀ। ਇਸ ਕਰਕੇ ਇਹਨੇ ਜਿਹੜੀ ਭਾਜਪਾ ਦੀ ਇਹ ਬੀ ਟੀਮ ਹੈ ਆਮ ਆਦਮੀ ਪਾਰਟੀ, ਇਹਨਾਂ ਨੇ ਉਹਨਾਂ ਦੇ ਥੱਲੇ ਲੱਗ ਕੇ ਇਹ ਸਾਰਾ ਸਾਡਾ ਮੋਰਚੇ ਦਾ ਨੁਕਸਾਨ ਕੀਤਾ। ਅੱਜ ਅਸੀਂ ਉੱਥੇ ਜਾ ਰਹੇ ਸੀ ਵੀ ਜਿਹੜਾ ਉਹਨਾਂ ਨੇ ਤਸ਼ੱਦਦ ਕੀਤਾ ਬ੍ਰਹਿਮਕੇ ਦੇ ਬਲਵੰਤ ਸਿੰਘ ਬ੍ਰਹਿਮਕੇ Punjab ਜਥੇਬੰਦੀ ਦਾ ਆਗੂ ਆ, ਤੇ ਹੋਰ ਜਿੰਨੇ ਵੀ ਸਾਡੇ ਵਰਕਰਾਂ ਤੇ ਔਰਤਾਂ ਤੇ ਜਿਨ੍ਹਾਂ ਤੇ ਉਹਨਾਂ ਨੇ ਤਸ਼ੱਦਦ ਕੀਤਾ, ਅਸੀਂ ਉਹਦੀ ਬਰਖਾਸਤਗੀ ਦੀ ਮੰਗ ਕਰਨੀ ਸੀ।
ਐਸਐਚਓ ਹਰਪ੍ਰੀਤ ਸਿੰਘ ਦੀ। ਇਸੇ ਤਰ੍ਹਾਂ ਜਿਹੜਾ ਸਾਡਾ ਦੋ ਸੌ ਕਰੋੜ ਤੋਂ ਵੱਧ ਨੁਕਸਾਨ ਮੋਰਚੇ ਦਾ ਹੋਇਆ, ਉਹਦੀ ਭਰਪਾਈ ਮੰਗਦੇ ਸੀ ਅਸੀਂ। ਜਿਹੜੀਆਂ ਉੱਥੋਂ ਦਾ ਗੁਰਲਾਲ ਘਨੌਰ ਹੈ, ਟਰਾਲੀ ਚੋਰ ਹੈ, ਜਿਹੜਾ ਐਮਐਲਏ ਆ ਉਹਦਾ ਤੇ ਉਹਨੇ ਉਹਦੇ ਗਰੋਹ ਨੇ ਉੱਥੋਂ ਜਿੰਨੀਆਂ ਟਰੈਕਟਰ ਤੇ ਟਰਾਲੀਆਂ ਚੋਰੀਆਂ ਕੀਤੀਆਂ, ਇਹ ਸਾਡੀ ਰੱਖਿਆ ਵਾਸਤੇ ਨਹੀਂ ਬਣੇ, ਇਹ ਤਾਂ ਸਾਨੂੰ ਹੋਰ ਤਕਲੀਫ ਦੇ ਰਹੇ ਆ। ਉੱਥੋਂ ਟਰਾਲੀਆਂ ਚੋਰੀ ਕੀਤੀਆਂ ਤੇ ਅਸੀਂ ਉਹ ਉੱਥੋਂ ਦੇ ਲੋਕਾਂ ਦੇ ਜਿਹੜੇ ਲੋਕਲ ਲੋਕ ਸੀ ਉਹਨਾਂ ਦੇ ਸਹਿਯੋਗ ਦੇ ਨਾਲ ਲੱਭ ਲੱਭ ਕੇ ਉਹ ਟਰਾਲੀਆਂ ਲਿਆਂਦੀਆਂ। ਹਾਲੇ ਵੀ ਸਾਡਾ ਬਹੁਤ ਸਾਰਾ ਸਮਾਨ ਆ ਜਿਹੜਾ ਉੱਥੋਂ ਟਰੈਕਟਰ ਟਰਾਲੀਆਂ ਨਹੀਂ ਮਿਲੀਆਂ ਤੇ ਬਹੁਤ ਸਾਰਾ ਸਾਡਾ ਜਿਹੜਾ ਨਿੱਜੀ ਸਮਾਨ ਸੀਗਾ, ਤੰਬੂਆਂ ਦੇ ਵਿੱਚ ਮੰਜੇ, ਕੂਲਰ, ਏਸੀ, ਫਰਿੱਜਾਂ, ਉਹ ਸਾਰਾ ਕੁਝ ਵੀ, ਉਹ ਸਣੇ ਲੀੜੇ ਸਾਡੇ, ਉਹ ਸਾਰਾ ਕੁਝ ਉਹਨਾਂ ਨੇ ਜੇਸੀਬੀ ਦੇ ਨਾਲ ਤਹਿਸ ਨਹਿਸ ਕਰਤਾ, ਤਬਾਹ ਕਰ ਦਿੱਤਾ ਤੇ ਕੁਛ ਉੱਥੋਂ ਦੇ ਜਿਹੜੇ ਇਹਨਾਂ ਦੇ ਗਰੋਹ ਦੇ ਲੋਕ ਪੁਲਿਸ ਦੀ ਹਾਜ਼ਰੀ ਦੇ ਵਿੱਚ ਚੱਕ ਕੇ ਲਗਾਏ ਆ। ਅਸੀਂ ਅੱਜ ਉੱਥੇ ਆਪਣੇ ਇਸ ਦੁੱਖ ਨੂੰ ਲੈ ਕੇ ਜਾ ਰਹੇ ਸੀਗੇ, ਉੱਥੇ ਸਾਡਾ ਇੱਕ ਦਿਨ ਦਾ ਧਰਨਾ ਸੀਗਾ, ਪਰ ਇਹਨਾਂ ਨੇ ਜਿਹੜਾ ਲੋਕਤੰਤਰ ਦਾ ਗਲਾ ਘੁੱਟ ਕੇ, ਜਿਹੜਾ ਡੈਮੋਕ੍ਰੇਸੀ ਆ ਉਹਦਾ ਘਾਣ ਕਰਕੇ ਇਹਨਾਂ ਨੇ ਸਾਨੂੰ ਉੱਥੇ ਸਾਡਾ ਜਿਹੜਾ ਲੋਕਤੰਤਰ ਹੱਕ ਬਣਦਾ ਇਹਨੂੰ ਦਬਾ ਕੇ ਉੱਥੇ ਜਾਣ ਨਹੀਂ ਦਿੱਤਾ।
ਕੱਲ ਮੁੱਖ ਮੰਤਰੀ ਸਾਹਿਬ ਨੇ ਵੀ ਬਿਆਨ ਦਿੱਤਾ ਸੀ ਧਰਨਾ ਨਹੀਂ ਲਾਉਣ ਦੇਵਾਂਗੇ, ਜਿਹੜੇ ਕਿਸਾਨ ਨੀਗੇ ਇਹ ਜਥੇਬੰਦੀਆਂ ਦੇ ਆਗੂ ਆਪਦੇ ਆਪ ਨੂੰ ਚਮਕਾਉਣ ਤੇ ਲੱਗੇ।
ਬਿਲਕੁਲ ਨਹੀਂ, ਉਹ ਵੀ ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲੀ। ਆਮ ਆਦਮੀ ਪਾਰਟੀ ਥਾਂ ਥਾਂ ਤੇ ਸਾਡੇ ਲੱਗੇ ਧਰਨਿਆਂ 'ਚ ਆ ਕੇ ਬਹਿੰਦਾ ਰਿਹਾ ਵੀ ਮੈਨੂੰ ਵੀ ਬੋਲਣ ਨੂੰ ਟਾਈਮ ਦੇ ਦਿਓ, ਤੇ ਆਪ ਵੀ ਇਹਨਾਂ ਨੇ ਆ ਜਦੋਂ ਕੇਜਰੀਵਾਲ ਫੜਿਆ ਉੱਥੇ ਜਾ ਕੇ ਧਰਨੇ ਲਾਏ ਆ। ਆ ਹੁਣ ਵੀ ਇਹਨਾਂ ਨੇ ਰੋਡਾਂ ਤੇ ਧਰਨੇ ਲਾਏ ਆ, ਜਿਹੜਾ ਭਾਖੜਾ ਨੰਗਲ ਡੰਗਲ ਡੈਮ ਦੀ ਖਾਤਰ, ਉਦੋਂ ਨਹੀਂ ਲੋਕ ਪਰੇਸ਼ਾਨ ਹੁੰਦੇ। ਇਹ ਇੱਕ ਇਹ ਕਹਿੰਦਾ ਸੀ ਮੈਂ ਲੋਕਾਂ ਦਾ ਆਗੂ ਆ, ਮੈਂ ਇਕੱਲਾ ਹੀ ਵਿਚਰੂੰਗਾ ਲੋਕਾਂ ਦੇ ਵਿੱਚ। ਬਾਰਾਂ ਸੌ ਪੁਲਿਸ ਦਾ ਕਰਮਚਾਰੀ ਲੈ ਕੇ ਨਾਲ ਇਹ ਨਿਕਲਦਾ ਤੇ ਪਹਿਲਾਂ ਸਾਰੇ ਰੋਡ ਰਾਡ ਬੰਦ ਕਰ ਦਿੱਤੇ ਜਾਂਦੇ ਆ, ਲੋਕ ਪਰੇਸ਼ਾਨ ਹੁੰਦੇ, ਉਦੋਂ ਲੋਕ ਪਰੇਸ਼ਾਨ ਨਹੀਂ ਹੁੰਦੇ। ਅਸੀਂ ਤਾਂ ਆਪਦੀਆਂ ਮੰਗਾਂ ਵਾਸਤੇ, ਅਸੀਂ ਤਾਂ ਲੋਕਾਂ ਤੋਂ ਤਾਂ ਵੋਟਾਂ ਲੈ ਕੇ ਬਣਿਆ ਇਹ ਜਿਹੜੇ ਲੋਕ ਪਰੇਸ਼ਾਨ ਹੋਏ ਵੇ ਆ। ਅਸੀਂ ਜੇ ਕਿਸਾਨ ਆ, ਅਸੀਂ ਉਹਨਾਂ ਆਮ ਲੋਕਾਂ ਦੇ ਵਿੱਚੋਂ ਹੀ ਆ, ਅਸੀਂ ਵੀ ਵੋਟਾਂ ਪਾਈਆਂ ਇਹਨਾਂ ਨੂੰ, ਪਰ ਇਹ ਜਿਹੜਾ ਉਹ ਭੁੱਲ ਗਿਆ ਉਸ ਗੱਲ ਨੂੰ, ਜਿਹੜੀ ਵੀ ਜਿਹਨੂੰ ਵੀ ਲੋਕ ਚੁਣਦੇ ਆ ਉਹ ਜਾ ਕੇ ਲੋਕਾਂ ਦੇ ਹੱਕ ਵੇਚਣ ਤੇ ਹੀ ਲੱਗ ਜਾਂਦਾ, ਲੋਕਾਂ ਦਾ ਵਾਅਦੇ ਲੋਕਾਂ ਨਾਲ ਕਰਦਾ, ਨਿਭਾਉਂਦਾ ਕਾਰਪੋਰੇਟਾਂ ਦੇ ਨਾਲ।